ਕਬੀਰ ਦਿਨ ਗਵਾਇਆ ਦੁਨੀਆ ਸਾਂ ਦੁਨੀਆ ਚਾਲੀ ਸਾਂ ਆਏ ਕੋਹੜਾ ਮਾਰਿਆ ਗਾਫਲ ਆਪਣਾ ਭਗਤ ਕਬੀਰ ਸਾਨੂੰ ਸਮਝਾਉਂਦੇ ਨੇ ਕਬੀਰ ਦੀਨ ਗਵਾਇਆ ਦੁਨੀਆ ਸਿਆ ਇਸ ਮਨੁੱਖ ਨੇ ਇਸ ਜਨਮ ਦੇ ਵਿੱਚ ਲੋਕਾਂ ਦੀ ਖਾਤਰ ਧੰਨ ਦੀ ਖਾਤਰ ਮੈਂ ਮੇਰੀ ਖਾਤਰ ਹੋਮੇ ਦੀ ਖਾਤਰ ਹੰਕਾਰ ਦੀ ਖਾਤਰ ਆਪਣੇ ਅਸਲ ਟੀਚੇ ਨੂੰ ਇਸਨੇ ਗਵਾ ਲਿਆ ਜਿਹੜਾ ਇਸ ਦਾ ਅਸਲ ਧਰਮ ਸੀ ਜਿਹੜੀ ਇਸ ਦੀ ਅਸਲ ਕਮਾਈ ਸੀ ਜਿਹੜਾ ਇਸ ਦਾ ਅਸਲ ਟਿਕਾਣਾ ਸੀ ਉਸ ਨੂੰ ਇਸਨੇ ਆਪਣੇ ਅੰਦਰੋਂ ਬਾਹਰ ਕੱਢ ਦਿੱਤਾ ਤੇ ਹੋਰ ਜਿਨ੍ਹਾਂ ਕੰਮਾਂ ਕਾਰਨ ਇਸ ਦਾ ਨੁਕਸਾਨ ਹੋਣਾ ਹੈ ਜਿਨ੍ਹਾਂ ਕੰਮਾਂ ਦੇ ਕਾਰਨ ਇਸ ਨੂੰ ਖੁਆਰ ਹੋਣਾ ਪੈਣਾ ਜਿਨ੍ਹਾਂ ਕੰਮਾਂ ਦੇ ਕਾਰਨ ਦਰਗਾਹ ਵਿੱਚ ਇਹ ਪ੍ਰਵਾਨ ਨਹੀਂ ਹੋਣਾ ਉਹਨਾਂ ਕੰਮਾਂ ਨੂੰ ਉਹਨਾਂ ਲੋਕਾਂ ਨੂੰ ਉਸ ਧੰਨ ਨੂੰ ਇਸਨੇ ਆਪਣਾ ਮੰਨ ਲਿਆ ਹੈ ਕਬੀਰ ਦਿਨ ਗਵਾਇਆ ਦੁਨੀਆ ਸਿਆਂ ਦੂਜਿਆਂ ਦੀ ਖਾਤਰ ਇਸਨੇ ਆਪਣਾ ਅਸਲ ਧਰਮ ਗਵਾ ਲਿਆ ਦੁਨੀਆ ਨਾ ਚਾਲੀ ਸਾਧ ਜਿਨਾ ਖਾਤਰ ਇਸਨੇ ਆਪਣਾ ਆਪਣਾ ਅਸਲ ਟੀਚਾ ਭੁਲਾ ਦਿੱਤਾ ਹੈ ਆਪਣਾ ਅਸਲ ਧਰਮ ਪੁੱਲਾ ਦਿੰਦਾ ਹੈ ਜਿਨ੍ਹਾਂ ਦੇ ਖਾਤਰੇ ਹੋਰਨ ਨਾਲ ਲੜਦਾ ਸੀ ਝਗੜਦਾ ਸੀ ਜਿਨ੍ਹਾਂ ਨੂੰ ਆਪਣਾ ਕਹਿੰਦਾ ਸੀ ਇਹ ਮੇਰੇ ਨੇ ਕਹਿੰਦੇ ਉਹ ਇਸ ਨਾਲ ਇੱਕ ਕਦਮ ਵੀ ਨਾ ਤੁਰੇ ਹੁਣ ਇੱਕ ਨਾ ਇੱਕ ਕਦਮ ਨਾ ਤੁਰਨ ਤੋਂ ਭਾਵ ਕੀ ਆ ਪਗਾਂ ਵਾਲੇ ਸੰਸਾਰ ਦੀ ਜ਼ਿੰਦਗੀ ਜੁੰਦੇ ਆ ਸਾਡੇ ਅਨੇਕ ਮਿੱਤਰ ਨੇ ਅਨੇਕ ਸਾਡੇ ਸੰਗੇ ਸਾਥੀ ਸਾਨੂੰ ਮਿਲ ਜਾਣਗੇ ਦੋਸਤ ਨੂੰ ਜਾਣਗੇ ਜਿਹੜੇ ਕਦਮ ਤੇ ਕਦਮ ਸਾਡੇ ਨਾਲ ਤੁਰਨ ਨੂੰ ਤਿਆਰ ਹੋਣਗੇ ਕਿਤੇ ਲੜਾਈ ਹੋ ਜਾਵੇ ਝਗੜਾ ਹੋ ਜਾਵੇ ਤੇ ਮਿੱਤਰ ਇੱਕ ਮਿੱਤਰ ਦੂਸਰੇ ਮਿੱਤਰ ਨੂੰ ਫੋਨ ਕਰਦਾ ਤੇ ਉਸ ਨੂੰ ਬੁਲਾਉਂਦਾ ਤੇ ਦੋ ਚਾਰ ਮਿੱਤਰ ਆ ਕੇ ਉਸ ਦਾ ਸਾਥ ਵੀ ਦਿੰਦੇ ਨੇ ਉਹਦੇ ਨਾਲ ਖੜ ਜਾਂਦੇ ਨੇ ਕੋਈ ਬਿਮਾਰ ਹੋ ਗਿਆ ਕਿਸੇ ਨੂੰ ਕੋਈ ਅਮਰਜੈਂਸੀ ਪੈ ਗਈ ਤੇ ਉਹ ਇੱਕ ਮਿੱਤਰ ਦੂਜੇ ਮਿੱਤਰ ਨੂੰ ਫੋਨ ਕਰਦਾ ਉਸ ਦੀ ਲੋੜ ਨੂੰ ਪੂਰਾ ਕਰ ਦਿੰਦਾ ਹੈ ਪਰ ਪਾਗਾਂ ਵਾਲਿਓ ਧਿਆਨ ਦਿਓ ਭਗਤ ਕਬੀਰ ਜੀ ਇਥੇ ਇੱਕ ਲੱਕੜਹਾਰੇ ਦੀ ਉਦਾਹਰਣ ਦੇ ਕੇ ਜਿਹੜਾ ਲੱਕੜਹਾਰਾ ਲੱਕੜੀਆਂ ਕੱਟਦਾ ਹੈ ਕਿ ਲੱਕੜੀਆਂ ਕੱਟਦੇ-ਕੱਟਦੇ ਉਹ ਕੋਹਾੜਾ ਹੀ ਆਪਣੇ ਪੈਰ ਉੱਤੇ ਮਾਰ ਲੈਂਦਾ ਹੈ ਪਾਪ ਕਿਉਂ ਜਾਂ ਤਾਂ ਉਸ ਨੂੰ ਨੀਂਦ ਆ ਗਈ ਜਾਂ ਉਹਦਾ ਜਿਹੜਾ ਧਿਆਨ ਧਿਆਨ ਸੀ ਜਿਹੜੀ ਜਿਹੜੀ ਉਸ ਸੁਰਤ ਸੀ ਉਹ ਕਿੱਥੇ ਹੋਰ ਹੋਵੇਗੀ ਜਿਸ ਕਾਰਨ ਉਹ ਆਪਣੀ ਹੀ ਗਲਤੀ ਕਾਰਨ ਆਪਣੇ ਪੈਰ ਤੇ ਆਪ ਘੋੜਾ ਮਾਰ ਲੈਂਦਾ ਹੈ ਇਸੇ ਤਰ੍ਹਾਂ ਮਨੁੱਖ ਸੰਸਾਰ ਦੀਆਂ ਵਸਤਾਂ ਸੰਸਾਰ ਦਾ ਪਿਆਰ ਮੋਹ ਦੁਨੀਆ ਦੇ ਲੋਕ ਇਹਨਾਂ ਸਾਰਾ ਜੋ ਸਿਸਟਮ ਸੰਸਾਰ ਵਿੱਚ ਇਸ ਵਿੱਚ ਹੈ ਇਸ ਨੂੰ ਹੀ ਸਭ ਕੁਝ ਆਪਣਾ ਮੰਨ ਕੇ ਬੈਠਾ ਹੈ ਜਿਸ ਕਾਰਨ ਇਹ ਖੁਆਰ ਹੋ ਰਿਹਾ ਹੈ ਅਸਲ ਟੀਚਾ ਹੈ ਪਰਮੇਸ਼ਵਰ ਦਾ ਨਾਮ ਪਰਮੇਸ਼ਵਰ ਦਾ ਸਿਮਰਨ ਪਰਮੇਸ਼ਵਰ ਦੀ ਭਜਨ ਬੰਦ ਕੀ ਤੇ ਜਿਹੜੀ ਜਿਹੜੀ ਗੱਲ ਮੈਂ ਤੁਹਾਨੂੰ ਸਮਝਾ ਰਿਹਾ ਸੀ ਇੱਕ ਕਦਮ ਇੱਕ ਕਦਮ ਵੀ ਇਹ ਦੁਨੀਆਂ ਦੇ ਨਾਲ ਨਹੀਂ ਤੁਰੀ ਪਾਵ ਨਾਲ ਤੁਰਨ ਤੋਂ ਪਾਵੇ ਵੀ ਜਿਹੋ ਜਿਹਾ ਮਨ ਸਤਿਗੁਰੂ ਪਾਤਸ਼ਾਹ ਜੀ ਦਸਾਂ ਪਾਤਸ਼ਾਹ ਜੀ ਜਿਹੋ ਜਿਹਾ ਮਨ ਜਿਸ ਮੰਦੀ ਵਿਚਾਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪ੍ਰਗਟ ਕੀਤੀ ਹੈ ਉਸ ਜਿਹੜਾ ਮਨ ਬਣਾਉਣ ਦੇ ਲਈ ਤੇਰੇ ਨਾਲ ਨਹੀਂ ਹੋਰ ਜਿਹੜੇ ਮਨ ਦੀ ਕੰਮ ਕਰਾ ਲੈ ਉਹਨਾਂ ਕੋਲ ਕੋਈ ਸਮਾਗਮ ਵਿੱਚ ਜਾਣਾ ਹੈ ਕਿਤੇ ਵਿਆਹ ਸਾਦੇ ਵਿੱਚ ਜਾਣਾ ਹੈ ਕਿਤੇ ਪਾਰਟੀ ਕਰਨੀ ਆ ਕਿਤੇ ਇੰਜੋਇਮੈਂਟ ਕਰਨੀ ਆ ਉੱਥੇ ਜਾਣ ਦੇ ਲਈ ਸਮਾਂ ਹੈ ਪਰ ਗੁਰੂ ਦੀ ਗੱਲ ਸੁਣ ਕੇ ਗੁਰੂ ਦੀ ਗੱਲ ਨੂੰ ਹਿਰਦੇ ਵਿੱਚ ਵਸਾ ਕੇ ਉਸ ਨੂੰ ਕੰਮ ਵਿੱਚ ਲਿਆਉਣ ਦੇ ਲਈ ਤਿਆਰ ਨਹੀਂ ਕਿਉਂਕਿ ਜੇ ਇਸ ਤਰ੍ਹਾਂ ਕਰਦਾ ਹੈ ਫਿਰ ਇਹਦਾ ਜਿਹੜਾ ਨਾਤਾ ਹੈ ਉਹ ਦੁਨੀਆ ਦੇ ਨਾਲ ਟੁੱਟ ਜਾਵੇਗਾ ਜਿੰਨਾ ਸੰਗੀ ਸਾਥੀਆਂ ਦਾ ਜਿੰਨਾ ਦੋਸਤਾਂ ਦਾ ਜੇ ਮਾਣ ਕਰਦਾ ਹੈ ਉਹ ਫਿਰ ਸਦੀਵ ਇਹਦੇ ਜਿਹੜੇ ਨਾਲ ਨਹੀਂ ਰਹਿਣਗੇ ਭਾਗਾਂ ਵਾਲਿਓ ਉਹਨਾਂ ਨੇ ਸਾਥ ਨਹੀਂ ਦੇਣਾ ਸਦੀਵ ਦਾ ਇਸ ਲਈ ਭਗਤ ਕਬੀਰ ਜੀ ਸਾਨੂੰ ਸੰਸਾਰ ਦੇ ਸਮੂਹ ਨੂੰ ਜਗਾਣਾ ਚਾਹੁੰਦੇ ਨੇ ਤੇ ਸਾਨੂੰ ਸਮਝਾ ਰਹੇ ਨੇ ਕਿ ਅਸੀਂ ਜਿਹੜੇ ਕਰਮ ਕਰ ਰਹੇ ਹਾਂ ਨਾ ਧਰਮ ਦੇ ਹੀਣ ਸਮਝ ਕੇ ਨੇਕ ਕਰਮ ਸਮਝ ਕੇ ਵੀ ਇਹ ਕੰਮ ਸਾਡੇ ਨੇਕ ਨੇ ਅਸਲ ਵਿੱਚ ਅਸੀਂ ਕਰ ਉਹ ਕੰਮ ਰਹੇ ਹਾਂ ਜਿਹੜੇ ਗੁਰੂ ਦੀ ਨਜ਼ਰ ਵਿੱਚ ਪ੍ਰਵਾਨ ਨਹੀਂ ਜਿਨ੍ਹਾਂ ਕਰਕੇ ਸਾਨੂੰ ਖੁਆਰ ਹੋਣਾ ਪਵੇਗਾ ਜਿਨ੍ਹਾਂ ਕਰਕੇ ਸਾਨੂੰ ਦਰਗਾਹ ਦੇ ਵਿੱਚ ਮਾਨਸਮਾਨ ਨਹੀਂ ਮਿਲੇਗਾ ਜਿਨ੍ਹਾਂ ਕਰਕੇ ਸਾਡਾ ਇਹ ਆਵਾਗੁੰਣ ਵਾਲਾ ਚੱਕਰ ਖਤਮ ਨਹੀਂ ਹੋਵੇਗਾ ਉਦੋਂ ਤੱਕ ਨਹੀਂ ਹੋਵੇਗਾ ਜਦੋਂ ਤੱਕ ਅਸੀਂ ਗੁਰੂ ਦੀ ਗੱਲ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦੇ ਤੇ ਜਿਸ ਦਿਨ ਅਸੀਂ ਗੁਰੂ ਦੀ ਗੱਲ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ ਗੁਰੂ ਦੀ ਮੱਤ ਨੂੰ ਤਾਰਨ ਕਰ ਲਿਆ ਆਪਣੀ ਮੱਤ ਨੂੰ ਗੁਰੂ ਦੇ ਚਰਨਾਂ ਵਿੱਚ ਭੇਟ ਕਰ ਦਿੱਤਾ ਪਾਵ ਜਿਸ ਦਿਨ ਸਾਡਾ ਇਸ ਸੰਸਾਰ ਦੇ ਨਾਲ ਮੋਹ ਟੁੱਟ ਕੇ ਉਸ ਨਿਰੰਕਾਰ ਦੇ ਨਾਲ ਜੁੜ ਗਏ ਨਾ ਉਸ ਦਿਨ ਸਾਡਾ ਜੀਵਨ ਸਫਲਾਇ ਸੋ ਪਾਸ਼ਾ ਜੀ ਕਿਰਪਾ ਕਰਨ ਅੱਜ ਇਸ ਪਾਵਨ ਸਬੰਧੀ ਵਿਚਾਰ ਕਰਦਿਆਂ 10 ਬਸ ਸੁਬੀਂਤ ਪ੍ਰਕਾਰ ਦੀਆਂ ਪੁੱਲਾਂ ਹੋ ਗਈਆਂ ਹੋਣ ਗਿਆ ਅਬ ਸਾਨੂੰ satsang ਦੇ ਬਖਸ਼ ਨੂੰਗਾ ਬਖਸ਼ ਲੈਣਾ ਬੁਲਾਓ ਜੀ ਫਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ